ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਾਂ ਸਾਰਿਆਂ ਦਾ PUNJABI-FOOD channel 'ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬਾਜ਼ਾਰ ਵਰਗਾ chillipotato ਘਰ ਦੇ ਵਿੱਚ ਹੀ। ਬਹੁਤ ਹੀ ਜ਼ਿਆਦਾ ਸਵਾਦ ਬਣਦਾ ਆ, ਬਹੁਤ ਹੀ ਘੱਟ ਚੀਜ਼ਾਂ ਦੇ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹਦੇ ਲਈ ਮੈਂ ਇੱਕ ਭਾਂਡੇ ਦੇ ਵਿੱਚ ਜਿਹੜਾ ਹੈ ਉਹ ਚਾਰ Medium Size ਦੇ ਕੱਟੇ ਹੋਏ ਆਲੂ ਪਾ ਰਹੀ ਹਾਂ। ਇਹਨਾਂ ਨੂੰ ਮੈਂ ਫਰੈਂਚ ਫਰਾਈ ਦੀ ਸ਼ੇਪ ਦੇ ਵਿੱਚ ਕੱਟ ਕਰ ਲਿਆ ਸੀਗਾ, ਥੋੜ੍ਹੇ ਮੋਟੇ-ਮੋਟੇ ਹੀ ਰੱਖਣੇ ਆ, ਜ਼ਿਆਦਾ ਬਰੀਕ ਨਹੀਂ ਕਰਨੇ। ਤੇ ਦੇਖੋ, ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਸਵਾਦ ਅਨੁਸਾਰ ਇੱਕ ਲੂਣ, ਤੇ ਫਿਰ ਜਿਹੜਾ ਹੈ ਆਪਾਂ ਲੂਣ ਪਾ ਕੇ ਲਾਲ ਮਿਰਚ ਪਾਊਡਰ ਪਾਉਣਾ ਆ। ਲਾਲ ਮਿਰਚ ਪਾਊਡਰ ਪਾਉਣਾ ਇਹਦੇ ਵਿੱਚ ਬਹੁਤ ਹੀ ਵਧੀਆ ਸਵਾਦ ਆਉਂਦਾ ਆ। ਇਹ ਇੱਕ ਚਮਚ ਪਾਇਆ ਮੈਂ, ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਆ। ਚੰਗੇ ਤਰੀਕੇ ਨਾਲ ਮਿਲਾ ਦੇਣਾ ਹੈ ਇਹਨਾਂ ਦੋਨੋਂ ਚੀਜ਼ਾਂ ਨੂੰ। ਚੰਗੇ ਤਰੀਕੇ ਦੇ ਨਾਲ ਜਿਹੜਾ ਉਹ ਫਰੈਂਚ ਫਰਾਈ ਦੇ ਉੱਤੇ ਇਹ ਲੱਗ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ ਕੋਰਨਫਲਾਰ। ਕੋਰਨਫਲਾਰ ਦੀ ਜਗ੍ਹਾ 'ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ, ਬਾਜ਼ਾਰੋਂ ਬਹੁਤ ਆਸਾਨੀ ਨਾਲ ਮਿਲ ਜਾਂਦਾ ਆ। ਚਾਰ ਤੋਂ ਪੰਜ ਚਮਚ ਮੈਂ ਪਾਏ ਆ, ਜਿੰਨੀ ਕੁ ਜ਼ਰੂਰਤ ਹੋਈ ਉਨੀ ਕੁ ਪਾ ਲੈਣੇ ਆ ਆਪਾਂ, ਤੇ ਇਹਨੂੰ ਮਿਲਾ ਲੈਣਾ ਆ। ਇਹ ਦੇਖੋ, ਇੱਦਾਂ ਕੋਰਨਫਲਾਰ ਜਿਹੜਾ ਹੈ ਉਹ ਚੰਗੇ ਤਰੀਕੇ ਦੇ ਨਾਲ ਕੋਟ ਕਰ ਦੇਣਾ ਆ। ਜਿਹੜੇ ਬਾਜ਼ਾਰ ਦੇ ਵਿੱਚ ਫਿੰਗਰ ਮਿਲਦੇ ਆ, ਫਿੰਗਰ ਆਲੂ ਫਿੰਗਰ ਮਿਲਦੇ ਆ, ਉਹ ਵੀ ਇਸ ਤਰੀਕੇ ਦੇ ਨਾਲ ਹੀ ਬਣਦੇ ਆ। ਇਹ ਦੇਖੋ, ਹੁਣ ਮੈਂ ਤੇਲ ਗਰਮ ਹੋਣੇ ਰੱਖਤਾ ਸੀਗਾ। ਤੇਲ ਇਹ ਦੇਖੋ ਇੰਨਾ ਗਰਮ ਹੋਣਾ ਚਾਹੀਦਾ ਹੈ ਆਪਣਾ। ਤੇ ਹੁਣ ਇਹਨੂੰ ਮੀਡੀਅਮ ਗੈਸ 'ਤੇ ਆਪਾਂ ਇਹਨੂੰ ਫਰਾਈ ਕਰ ਲੈਣਾ ਆ। ਸਾਰੇ ਆਪਣੇ ਜਿਹੜੇ ਫਰੈਂਚ ਫਰਾਈ ਇਹ ਪਾ ਲੈਣੇ ਆ, ਤੇ ਇਹਨੂੰ ਜਿਹੜਾ ਹੈ ਆਪਾਂ ਕ੍ਰਿਸਪੀ ਹੋਣ ਤੱਕ, ਵਧੀਆ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਨਾ ਆ। ਬਹੁਤ ਹੀ ਝਟਪਟ ਬਣਨ ਵਾਲੀ ਰੈਸਪੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਜੇ ਛੋਟਾ ਮੋਟਾ ਕੁਛ ਖਾਣ ਨੂੰ ਦਿਲ ਕਰਦਾ ਹੋਏ ਤੇ ਇਹਨੂੰ ਜ਼ਰੂਰ ਬਣਾਇਓ, ਬਹੁਤ ਹੀ ਵਧੀਆ ਲੱਗਦੀ ਆ। ਤੇ ਜੇ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਹ ਦੇਖੋ, ਥੋੜ੍ਹਾ ਥੋੜ੍ਹਾ ਚਲਾਉਣਾ ਹੈ ਆਪਾਂ, ਜ਼ਿਆਦਾ ਜ਼ਿਆਦਾ ਨਹੀਂ ਚਲਾਉਣਾ, ਕਿਉਂਕਿ ਜਿਹੜਾ ਕੋਰਨਫਲਾਰ ਲੱਗਾ ਹੋਇਆ ਹੈ ਉਹਦੀ ਕੋਟਿੰਗ ਨਹੀਂ ਤਾਂ ਨਿਕਲ ਜਾਊਗੀ। ਹੁਣ ਚੰਗੀ ਤਰੀਕੇ ਦੇ ਨਾਲ ਇਹ ਫਰਾਈ ਹੋ ਗਏ ਆ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਬੜੇ ਕ੍ਰਿਸਪੀ ਹੋ ਗਏ ਆ, ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਆ ਕਿ ਕਿੰਨੇ ਕ੍ਰਿਸਪੀ ਹੋ ਗਏ ਆ। ਇਹ ਦੇਖੋ, ਐਵੇਂ ਦੇ ਹੀ ਆਪਾਂ ਚਾਹੀਦੇ ਆ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਲੈ ਲੈਣਾ ਆ, ਦੋ ਕੁ ਚਮਚ ਦੇ ਤਕਰੀਬ। ਫਿਰ ਇਹਦੇ ਵਿੱਚ ਪਾਉਣਾ ਹੈ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਲਸਣ। ਤੁਸੀਂ ਅਦਰਕ ਵੀ ਪਾ ਸਕਦੇ ਹੋ, ਮੈਂ ਇਕੱਲਾ ਲਸਣ ਪਾਇਆ। ਤੇ ਇਹਨੂੰ ਜਿਹੜਾ ਉਹ ਭੁੰਨ ਲੈਣਾ ਹੈ ਵਧੀਆ ਤਰੀਕੇ ਨਾਲ। ਜਦੋਂ ਇਹ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਤੇ ਹੁਣ ਇਹ ਗੋਲਡਨ ਬਰਾਊਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਇੱਕ ਜਿਹੜਾ ਉਹ ਵੱਡਾ ਕੱਟਿਆ ਹੋਇਆ ਪਿਆਜ਼ ਪਾ ਦੇਣਾ ਹੈ, ਲੰਬਾ ਲੰਬਾ ਕੱਟਿਆ ਹੋਇਆ। ਤੁਸੀਂ ਜਿਹੜਾ ਉਹ ਸ਼ਿਮਲਾ ਮਿਰਚ ਜਾਂ ਫਿਰ ਕੋਈ ਹੋਰ ਸਬਜ਼ੀ ਵੀ ਪਾ ਸਕਦੇ ਆ ਜੇ ਤੁਸੀਂ ਪਸੰਦ ਕਰਦੇ ਆ। ਤੇ ਸਵਾਦ ਅਨੁਸਾਰ ਲੂਣ ਪਾਵਾਂਗੇ, ਇੱਕ ਚੌਥਾਈ ਚਮਚ ਧਨੀਆ ਪਾਊਡਰ, ਇੱਕ ਚੌਥਾਈ ਚਮਚ ਗਰਮ ਮਸਾਲਾ, ਇੱਕ ਚੌਥਾਈ ਚਮਚ ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਜਿਹੜਾ ਹੈ ਉਹ ਸਵਾਦ ਅਨੁਸਾਰ ਇੱਕ ਲਾਲ ਮਿਰਚ ਪਾਊਡਰ ਪਾਉਣਾ ਆਪਾਂ। ਇਹ ਥੋੜ੍ਹਾ ਤਿੱਖਾ ਹੀ ਵਧੀਆ ਲੱਗਦਾ ਆ। ਫਿਰ ਆਪਾਂ ਇਹਦੇ ਵਿੱਚ ਜਿਹੜੀ ਹੈ ਸੌਸ ਪਾਉਣੀ ਹੈ, ਟੋਮੈਟੋ ਸੌਸ, ਥੋੜ੍ਹੀ ਜਿਹੀ ਸੋਇਆ ਸੌਸ ਪਾਉਣੀ ਆ।
ਜੇ ਨਹੀਂ ਹੈਗੀ ਤਾਂ ਤੁਸੀਂ ਇਕੱਲਾ ਟੋਮੈਟੋ ਸੌਸ ਦੇ ਨਾਲ ਵੀ ਬਣਾ ਸਕਦੇ ਆ। ਥੋੜ੍ਹੀ ਜਿਹੀ ਮੈਂ ਰੈੱਡ ਚਿੱਲੀ ਸੌਸ ਵੀ ਪਾਈ ਆ। ਚੰਗੀ ਤਰੀਕੇ ਨਾਲ ਮਿਲਾ ਲਿਆ ਆ। ਜੇ ਤੁਹਾਨੂੰ ਪਤਲਾ ਥੋੜ੍ਹਾ ਜਿਹਾ ਤੁਹਾਨੂੰ ਚਾਹੀਦਾ ਗ੍ਰੇਵੀ ਤਾਂ ਤੁਸੀਂ ਪਾਣੀ ਵੀ ਪਾ ਸਕਦੇ ਆ ਇਹਦੇ ਵਿੱਚ। ਉੱਦਾਂ ਇੰਨੀ ਕੁ ਠੀਕ ਹੁੰਦੀ ਹੈ chillipotato ਦੇ ਲਈ। ਹੁਣ ਆਪਾਂ ਇਹ ਸਾਰੇ ਜਿਹੜੇ ਫਰੈਂਚ ਫਰਾਈ ਆਪਣੇ ਬਣਾ ਕੇ ਰੱਖੇ, ਇਹਨਾਂ ਨੂੰ ਪਾ ਦੇਣਾ ਆ ਅਤੇ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ। ਇਹਨਾਂ ਨੂੰ ਪਾਉਣ ਤੋਂ ਬਾਅਦ 'ਚੋਂ ਬਸ ਇੱਕ ਦੋ ਮਿੰਟ ਹੀ ਪਕਾਉਣਾ ਹੈ ਅਤੇ ਫਿਰ ਬਸ ਗੈਸ ਬੰਦ ਕਰਨਾ ਅਤੇ ਇਹਨੂੰ ਸਰਵ ਕਰਨਾ ਆ। ਇਹਦੇ ਉੱਤੇ ਜਿਹੜੇ ਆ ਥੋੜ੍ਹੇ ਜਿਹੇ ਤੇਲ ਪਾ ਦੇਣੇ ਆ, ਕਿਉਂਕਿ ਬਾਜ਼ਾਰ ਦੇ ਵਿੱਚ ਤੇਲ ਪਾਏ ਹੁੰਦੇ ਆ। ਅਤੇ ਆਪਣੇ ਬਹੁਤ ਹੀ ਟੇਸਟੀ chillipotato ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।